ਕੀ ਨਾਮ ਤੁਹਾਡਾ ਜੀ?
ਅਬਦੁਲ ਸ਼ਕੂਰ।
ਸ਼ਕੂਰ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕਿਸਾਨ ਧਰਨੇ ਦੇ ਉੱਪਰ ਬੈਠੇ ਨੇ, ਕਈ ਲੋਕ ਸ਼ਹੀਦ ਹੋ ਚੁੱਕੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਿੱਥੋਂ ਤੱਕ ਇੱਕ ਲੰਬੇ ਸਮੇਂ ਤੋਂ ਧਰਨੇ ਤੇ ਬੈਠਣ ਦਾ ਹੈ ਕਿਸਾਨ, ਉਹ ਤਾਂ ਆਪਦੇ ਹੱਕਾਂ ਲਈ, ਜਦੋਂ ਹੱਕ ਜਿਹੜਾ ਤਖਤ ਤੇ ਬੈਠਾ ਹਾਕਮ ਹੈ ਉਹ ਜ਼ੁਲਮ ਤੇ ਉਤਰ ਆਵੇ ਔਰ ਹੱਕਦਾਰਾਂ ਦੇ ਹੱਕ ਨਾ ਦੇਵੇ, ਤਾਂ ਧਰਨੇ ਤਾਂ ਲਗਾਉਣੇ ਹੀ ਪੈਂਦੇ ਨੇ। ਔਰ ਜਦੋਂ ਧਰਨੇ ਲੱਗਦੇ ਨੇ, ਸੰਘਰਸ਼ ਹੁੰਦਾ ਹੈ, ਤਾਂ ਧਰਨੇ ਔਰ ਸੰਘਰਸ਼ ਔਰ ਮੌਤ ਔਰ ਸ਼ਹੀਦੀਆਂ ਦਾ ਇਹ ਮੇਲ ਹੈ। ਤਾਂ ਜਿਹੜੇ ਲੋਕ ਇਸ ਧਰਨੇ ਤੇ ਬੈਠੇ ਅਹ, ਮੌਤ ਦੇ ਮੂੰਹ ਜਾ ਰਹੇ ਨੇ, ਅਸਲ 'ਚ ਉਹ ਇਸ ਧਰਨੇ ਦੇ ਲਈ, ਆਪਣੇ ਹੱਕਾਂ ਦੇ ਲਈ ਸ਼ਹੀਦ ਹੋ ਰਹੇ ਨੇ।
ਕੇਂਦਰ ਸਰਕਾਰ ਨੂੰ ਤੁਸੀਂ ਇਸ ਮਾਮਲੇ ਵਿੱਚ ਕੀ ਅਪੀਲ ਕਰਨਾ ਚਾਹੋਗੇ?
ਕੇਂਦਰ ਸਰਕਾਰ ਨੂੰ ਮੈਂ ਮੈਂ ਅਪੀਲ ਨਹੀਂ ਕਰ ਰਿਹਾ, ਬਲਕਿ ਉੱਥੇ ਬੈਠਾ ਲੱਖਾਂ ਕਿਸਾਨ, ਦੇਸ਼ ਦਾ ਵਾਸੀ ਸਾਰੇ ਅਪੀਲ ਕਰ ਰਹੇ ਨੇ ਕਿ ਇਹ ਜਿਹੜੇ ਕਾਨੂੰਨ ਨੇ ਉਹ ਕਿਸੇ ਦੀ ਹਿੱਤ 'ਚ ਨਹੀਂ ਹਨ, ਸਗੋਂ ਇਹਨਾਂ ਨੂੰ ਵਾਪਸ ਲਿਆ ਜਾਵੇ।
ਕੀ ਲੱਗਦਾ ਤੁਹਾਨੂੰ, ਜਿਹੜੇ ਕਿਸਾਨ ਉੱਥੇ ਧਰਨੇ ਤੇ ਪਿਛਲੇ ਲੰਮੇ ਸਮੇਂ ਤੋਂ ਬੈਠੇ ਨੇ, ਉਸ ਤੋਂ ਪਹਿਲਾਂ ਪੰਜਾਬ ਭਰ ਵਿੱਚ ਵੀ ਧਰਨੇ ਜਾਰੀ ਰਹੇ ਨੇ, ਕਿੰਨਾ ਕੁ ਬੂਰ ਪਏਗਾ ਇਹਨਾਂ ਦੀ ਮਿਹਨਤ ਨੂੰ?
ਸਾਨੂੰ ਤਾਂ ਇਹ ਉਮੀਦ ਹੈ ਕਿ ਜਦੋਂ ਲੋਕ ਪੂਰੇ ਸਿਦਕ ਔਰ ਸਿਰੜ ਨਾਲ ਕੋਈ ਕੋਸ਼ਿਸ਼ ਕਰਦੇ ਨੇ ਤਾਂ ਬੂਰ ਨਹੀਂ, ਉੱਥੇ ਦਰਖਤ ਵੀ ਲੱਗਦੇ ਨੇ ਤੇ ਫਲ ਵੀ ਆਉਂਦੇ ਨੇ।
ਇੱਕ ਐਜ਼ ਮੁਸਲਮਾਨ ਹੋਣ ਦੇ ਨਾਤੇ ਤੁਸੀਂ ਕੀ ਉਹਨਾਂ ਦੇ ਹੱਕ 'ਚ ਅ, ਗੱਲ ਕਰੋਗੇ?
ਇਹ ਗੱਲ ਮੁਸਲਮਾਨ ਦੀ ਨਹੀਂ ਹੈ, ਇਹ ਗੱਲ ਕਿਸੇ ਹਿੰਦੂ ਦੀ, ਸਿੱਖ ਦੀ ਨਹੀਂ ਹੈ, ਬਲਕਿ ਗੱਲ ਕਿਸਾਨੀ ਦੀ ਹੈ, ਗੱਲ ਮਜ਼ਦੂਰ ਦੀ ਹੈ, ਗੱਲ ਇਨਸਾਨ ਦੀ ਹੈ। ਤਾਂ ਇਸ ਇੱਕ ਇਸ ਦੇਸ਼ ਦੇ ਜਮਹੂਰੀ ਮੁਲਕ ਦੇ ਇੱਕ ਸ਼ਹਿਰੀ ਹੋਣ ਦੇ ਨਾਤੇ ਮੈਂ ਕਹਾਂਗਾ ਕਿ ਜੋ ਕੁਝ ਸਾਨੂੰ ਸਾਡੇ ਹੱਕ ਦਿੱਤੇ ਨੇ, ਅਸੀਂ ਲੋਕਤੰਤਰ ਦੇ ਵਿੱਚ ਹਾਂ, ਸਾਨੂੰ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਅ, ਲੋਕਾਂ ਨੇ ਹੀ ਹਾਕਮ ਬਣਾਏ ਨੇ, ਹਾਕਮ ਲੋਕਾਂ ਦੇ ਭਲੇ ਲਈ ਨੇ, ਨਾ ਕਿ ਆਪਣੀ ਅੜੀਅਲ ਰਵੱਈਏ ਦੇ।
ਜਮਾਤ ਇਸਲਾਮੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਤੁਸੀਂ ਮੁਸਲਮਾਨ ਕੌਮ ਨੂੰ ਕੀ ਸੰਦੇਸ਼ ਦਿਓਗੇ?
ਅਸੀਂ ਇਹ ਚਾਹਾਂਗੇ ਕਿ ਇਸਲਾਮ ਇਸ ਗੱਲ ਦੀ ਮੰਗ ਕਰਦਾ ਹੈ ਕਿ ਜ਼ੁਲਮ ਨੂੰ ਜ਼ੁਲਮ ਕਰ ਤੋਂ ਰੋਕਿਆ ਜਾਵੇ ਔਰ ਮਜ਼ਲੂਮ ਦਾ ਸਾਥ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ?
ਮੈਂ ਮੁਹੰਮਦ ਇਰਸ਼ਾਦ, ਕਨਵੀਨਰ ਇਨਸਾਫ਼ ਮੰਚ ਪੰਜਾਬ। ਇਨਸਾਫ਼ ਮੰਚ ਹੈ ਜਿਹੜਾ ਪੰਜਾਬ ਭਰ ਦੀਆਂ ਵਿੱਚ ਕੰਮ ਕਰਦੀਆਂ ਵੱਖ-ਵੱਖ ਮੁਸਲਿਮ ਸਮਾਜ ਸੇਵੀ ਜਥੇਬੰਦੀਆਂ ਦਾ ਸਾਂਝਾ ਇੱਕ ਫੋਰਮ ਹੈ। ਅਸੀਂ ਅੱਜ ਇੱਥੇ ਮੀਟਿੰਗ ਕੀਤੀ ਪੰਜਾਬ ਲੈਵਲ ਦੀ ਜਥੇ ਵਰਕਿੰਗ ਕਮੇਟੀ ਦੀ, ਜਿਹਦੇ ਵਿੱਚ ਫੈਸਲਾ ਇਹ ਕੀਤਾ ਗਿਆ ਹੈ ਕਿ ਜਿਹੜੇ ਦਿੱਲੀ ਦੇ ਬਾਰਡਰ ਦੇ ਉੱਤੇ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਜਿਹੜਾ ਹੁਣ ਤੱਕ ਅਸੀਂ ਸਹਿਯੋਗ ਕੀਤਾ ਹੈ, ਉਸ ਸਹਿਯੋਗ ਨੂੰ ਹੋਰ ਵਧਾਇਆ ਜਾਵੇ, ਐਕਟਿਵ ਕੀਤਾ ਜਾਵੇ। ਇਸ ਸਿਲਸਿਲੇ 'ਚ ਕਈ ਨਿਸ਼ਾਨੇ ਸਾਡੇ ਸਾਹਮਣੇ ਆਏ ਨੇ, ਕਈ ਤਜਵੀਜ਼ਾਂ ਸਾਡੇ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਗੱਲ ਤਾਂ ਇਹ ਸੀ ਕਿ ਉੱਥੇ ਅਸੀਂ ਆਪਣੇ ਲੈਵਲ ਦੇ ਉੱਤੇ ਕੋਈ ਸ਼ੌਚਾਲਿਆ ਦਾ ਐਸਾ ਅਰੇਂਜ ਕਰੀਏ ਜਿਹੜਾ ਕਿ ਉੱਥੋਂ ਖਾਸ ਤੌਰ ਤੇ ਟਿਕਰੀ ਬਾਰਡਰ ਦੇ ਉੱਤੇ ਜਿਹੜੀ ਸਾਨੂੰ ਕਿ ਪਤਾ ਲੱਗਿਆ ਉੱਥੋਂ ਕਿ ਕੁਝ ਲੋਕਾਂ ਨੂੰ ਇਹਦੀ ਮੁਸ਼ਕਲ ਪੇਸ਼ ਆ ਰਹੀ ਹੈ, ਉਹਦੇ ਲਈ ਅਸੀਂ ਇੰਤਜ਼ਾਮ ਕਰੀਏ। ਦੂਸਰਾ ਇਹ ਹੈ ਕਿ ਅਸੀਂ ਉੱਥੇ ਦੇ ਲੋਕਾਂ ਲਈ, ਕਿਉਂਕਿ ਲੋਕ ਉੱਥੇ ਸੰਘਰਸ਼ੀਲ ਨੇ, ਮੋਰਚੇ ਦੇ ਉੱਤੇ ਬੈਠੇ ਨੇ, ਲੰਬੇ ਸਮੇਂ ਤੋਂ ਬੈਠੇ ਨੇ, ਉਹਨਾਂ ਦੇ ਮਨੋਰੰਜਨ ਦੇ ਲਈ ਜਾਂ ਉਹਨਾਂ ਦੀ ਜਾਣਕਾਰੀ ਵਧਾਉਣ ਦੇ ਲਈ, ਉਹਨਾਂ ਨੂੰ ਲੋਕ ਲਹਿਰਾਂ ਨਾਲ ਜੋੜਨ ਦੇ ਲਈ ਕੁਝ ਉੱਥੇ ਪੰਜਾਬੀ ਇੱਕ ਲਾਇਬ੍ਰੇਰੀ ਦਾ ਉੱਥੇ ਅਰੇਂਜ ਕਰੀਏ। ਪੰਜਾਬੀ, ਹਿੰਦੀ ਜਾਂ ਅੰਗਰੇਜ਼ੀ ਦੇ ਵਿੱਚ ਜਿਹੜੀਆਂ ਵੀ ਪੁਸਤਕਾਂ ਸਾਡੇ ਕੋਲ ਅਵੇਲੇਬਲ ਨੇ, ਛੋਟੇ ਛੋਟੇ ਕਿਤਾਬਚੇ ਜਾਂ ਵੱਡੀਆਂ ਕਿਤਾਬਾਂ, ਉੱਥੇ ਲਈ ਉਹਨਾਂ ਦਾ ਅਰੇਂਜ ਕਰੀਏ। ਅਸੀਂ ਅੱਜ ਫਿਲਹਾਲ ਇਹਨਾਂ ਦੋਹਾਂ ਗੱਲਾਂ ਤੇ ਫੈਸਲਾ ਕੀਤਾ ਤੇ ਉਮੀਦ ਹੈ ਵੀ ਇਨਸ਼ਾਅੱਲਾ ਇਹਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਅਮਲੀ ਰੂਪ ਦੇ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ?
ਮਾਸਟਰ ਅਬਦੁਲ ਹਮੀਦ।
ਹਮੀਦ ਸਾਹਿਬ, ਦਿਓ ਜਾਣਕਾਰੀ, ਅੱਜ ਜਿਹੜੀ ਤੁਹਾਡੀ ਮੀਟਿੰਗ ਹੋਈ ਹੈ, ਕੀ ਵਿਸ਼ਾ ਸੀ, ਕੀ ਕਾਰਨ ਇਹਦਾ?
ਅਸੀਂ ਕਿਸਾਨ ਮੰਚ ਕਿਸਾਨਾਂ ਦੀ ਹੱਕ ਦੇ ਵਿੱਚ ਕਿ ਜਿਹੜੇ ਤਿੰਨ ਬਿੱਲ ਆਏ ਹੋਏ ਨੇ, ਉਹਨਾਂ ਨੂੰ ਵਾਪਸ ਲੈਣ ਤੇ ਮੋਦੀ ਸਾਹਿਬ ਨੂੰ ਅਪੀਲ ਕਰਦੇ ਹਾਂ ਇਨਸਾਫ ਮੰਚ ਤੋਂ ਕਿ ਉਹਨਾਂ ਨੂੰ ਵਾਪਸ ਲੈ ਲਵੇ, ਕਿਉਂਕਿ ਉੱਥੇ ਜਿਹੜੇ ਲੋਕ ਬੈਠੇ ਨੇ ਕਿਸਾਨ ਉੱਥੇ, ਉਹਨਾਂ ਦੇ ਉੱਪਰ ਬਾਰਿਸ਼ ਦਾ ਇਮਕਾਨ ਹੈ ਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਲੋਕ ਬੜੇ ਪਰੇਸ਼ਾਨ ਨੇ। ਵੀ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਮੋਦੀ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਇਸ ਬਿਨਾਂ ਕਾਨੂੰਨ ਕਾਲੇ ਕਾਨੂੰਨਾਂ ਨੂੰ ਵਾਪਸ ਲੈ ਕੇ ਲੋਕਾਂ ਨੂੰ ਰਾਹਤ ਦੇਵੇ ਤੇ ਲੋਕ ਆਪਣੇ ਘਰਾਂ ਨੂੰ ਆਉਣ, ਸਕੂਨ ਮਿਲੇ ਉਹਨਾਂ ਲੋਕਾਂ ਨੂੰ।
ਪਿਛਲੇ ਲੰਮੇ ਸਮੇਂ ਤੋਂ ਕਿਸਾਨ ਧਰਨੇ ਤੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੁਸੀਂ ਇਹਦੇ ਬਾਰੇ 'ਚ ਕੀ ਗੱਲ ਕਰੋਗੇ?
ਉਹਨਾਂ ਬਾਰੇ 'ਚ ਇਹ ਹੈ ਕਿ ਹੁਣ ਬਹੁਤ ਅੰਤ ਹੋ ਗਿਆ, ਹੁਣ ਵੀ ਬਹੁਤ ਟਾਈਮ ਹੋ ਗਿਆ ਹੈ, ਚੁਤਾਲੀ ਪੰਤਾਲੀ ਦਿਨ ਹੋ ਗਏ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਵਿਚਾਰੇ ਬਹੁਤ ਪਰੇਸ਼ਾਨ ਨੇ ਔਰ ਉਹਨਾਂ ਦੀ ਪਰੇਸ਼ਾਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਕਾਨੂੰਨਾਂ ਨੂੰ ਵਾਪਸ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਾਗ ਅਲੀ ਹੈ, ਜੋ ਮੈਂ ਬਠਿੰਡੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ। ਇਨਸਾਫ
ਬਾਗਲੇ, ਤੁਸੀਂ ਇਨਸਾਫ਼ ਮੰਚ ਪੰਜਾਬ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ, ਕੀ ਕਾਰਨ ਹੈ, ਕੀ ਵਿਸ਼ਾ ਇਹਦਾ?
ਇਹਦਾ ਵਿਸ਼ਾ ਇਹ ਸੀਗਾ ਕਿ ਕਿਸਾਨ ਅੰਦੋਲਨ ਬਾਰੇ ਵਿਚਾਰ ਚਰਚਾ ਕੀਤੀ ਜਾਵੇ, ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਉੱਥੇ ਦਿੱਲੀ ਦੇ ਬਾਰਡਰ ਤੇ ਬੈਠੇ ਹੋਏ, ਉਹਨਾਂ ਵਿਚਾਰੇ ਜ਼ਰੂਰਤਾਂ ਪੂਰੀਆਂ ਕਰੀਏ। ਤੇ ਜ਼ਿਆਦਾਤਰ ਜ਼ਰੂਰਤ ਟੋਇਲਟ ਦੀ ਆਈ ਹੈ, ਤੇ ਉਹਨੂੰ ਅਸੀਂ ਵਿਚਾਰਿਆ ਤੇ ਅਸੀਂ ਉਹਨੂੰ ਪੂਰੀ ਕੋਸ਼ਿਸ਼ ਕਰਾਂਗੇ ਇੰਤਜ਼ਾਮ ਕਰਨ ਦਾ। ਤੇ ਬਾਕੀ ਲਾਇਬ੍ਰੇਰੀ ਬਾਰੇ ਦੱਸ ਹੀ ਦਿੱਤਾ, ਉਹ ਵੀ ਅਸੀਂ ਇੰਤਜ਼ਾਮ ਕਰ ਰਹੇ ਹਾਂ, ਉੱਥੇ ਮਨੋਰੰਜਨ ਵਾਸਤੇ ਉਹਨਾਂ ਨੂੰ ਕਿਤਾਬਾਂ ਪੜ੍ਹਨ ਨੂੰ ਦਿੱਤੀਆਂ ਜਾਣ। ਤੇ ਤੀਸਰਾ, ਅਸੀਂ ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਆਪਣੇ ਮਨੋਂ ਇਨਸਾਫ ਮੰਚ ਪੰਜਾਬ ਵੱਲੋਂ ਕਿ ਤੂੰ ਉਹ ਹਾਲਾਤ ਨਾ ਬਣਾ ਜਿਵੇਂ ਚਾਹ ਵੇਚਣ ਮੌਕੇ ਸੀ ਕਿ ਰਾਤ ਨੂੰ ਦੋ ਵਜੇ ਵੀ ਟ੍ਰੇਨ ਦੇ ਵਿੱਚ ਅਸੀਂ ਫੌਜੀ ਆਦਮੀ ਹਾਂ ਸੁੱਤੇ ਪਏ ਸੀ, ਕਿ ਇਹ ਆ ਕੇ ਰੌਲਾ ਪਾਉਣ ਲੱਗ ਜਾਂਦਾ ਸੀਗਾ, ਚਾਹ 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 ਕਰਨ, ਤੇ ਉਦੋਂ ਸਾਰੀ ਟ੍ਰੇਨ ਨੂੰ ਜਗਾ ਦਿੰਦਾ ਸੀਗਾ। ਇਹੀ ਹਾਲਾਤ ਇਹਨੇ ਆਪਣੇ ਹਿੰਦੁਸਤਾਨ ਭਾਰਤ ਦੇ ਬਣਾ ਰੱਖੇ ਹੈ ਕਿ ਲੋਕਾਂ ਨੂੰ ਚੈਨ ਨਾਲ ਨੀਂਦ ਨਹੀਂ- ਨਹੀਂ ਸੌਣ ਦਿੰਦਾ। ਇਹਨੂੰ ਮੇਰੀ ਇਹ ਬੇਨਤੀ ਹੈ ਕਿ ਜੇ ਤੂੰ ਅਸਤੀਫਾ ਦੇ ਦੇ ਤੇ ਸਾਰੇ ਹੀ ਮਸਲੇ ਹੱਲ ਹੋ ਜਾਣ ਤੇ ਤੇਰੇ ਜਗ੍ਹਾ ਕੋਈ ਪ੍ਰਧਾਨ ਮੰਤਰੀ ਹੋਰ ਬਣ ਜੇ, ਸਾਰੇ ਹੀ ਕਾਨੂੰਨ ਵੀ ਰੱਦ ਹੋ ਜਾਣ ਤੇ ਜੇ ਚੱਲਦੇ ਰਹਿਣਗੇ ਤਾਂ ਵੀ ਕੋਈ ਫਰਕ ਨਹੀਂ ਪਊਗਾ, ਪਰ ਇਹਦੇ ਅਸਤੀਫੇ ਦੀ ਜ਼- ਜ਼ਰੂਰਤ ਆ ਅੱਜ।